ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਾਂ ਕਈ ਕਰਮਚਾਰੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਤਰੱਕੀ ਜਾਂ ਬਦਲੀ ਹੋਣ ਤੇ ਲੋਕ ਅਫਸੋਸ ਕਰਦੇ ਆ ਕਿ ਯਾਰ ਜਾਣਾ ਨਹੀਂ ਚਾਹੀਦਾ ਸੀ। ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਕੁਰਸੀ ਦਾ ਇੰਨਾ ਮਿਸਯੂਜ਼ ਕਰਨਾ ਹੁੰਦਾ ਕਿ ਉਹਨਾਂ ਦੇ ਬਦਲੀ ਹੋਣ ਤੇ ਲੋਕ ਅਖੰਡ ਪਾਠ ਵੀ ਖੁਲ੍ਹਾਉਂਦੇ ਆ ਵੀ ਸ਼ੁਕਰ ਹੈ ਯਾਰ ਖਹਿੜਾ ਛੁੱਟਿਆ। ਕਈਆਂ ਨੇ ਕੁਰਸੀਆਂ ਬਦਨਾਮ ਕੀਤੀਆਂ, ਸੁਖਬੀਰ ਬਾਦਲ ਹੋਰੀਂ ਇਹਨਾਂ ਚੋਂ ਨੇ। ਹਾਂ, ਸਾਰੇ ਇਹ ਕੈਪਟਨ ਅਮਰਿੰਦਰ ਜੀ, ਉਹ ਸਾਰੇ ਉਹੀ ਨੇ। ਦੱਸੋ, ਉਹ ਹੁਣ ਉਹ ਫੇਰ ਆ ਗਿਆ, ਜੋਗੀ ਉੱਤਰ ਪਹਾੜੋਂ ਆਇਆ, ਫੇਰ ਆ ਗਿਆ। ਹੁਣ 4 ਸਾਲਾਂ ਬਾਅਦ ਆ ਜਾਂਦੇ ਨੇ, ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਅਸੀਂ। ਖਰਾਬ ਕਿਹਨੇ ਕੀਤਾ ਸੀ ਪੰਜਾਬ? ਅਸੀਂ ਕੀਤਾ ਸੀ? ਅਸੀਂ ਤਾਂ ਚੰਗੇ ਭਲੇ ਕਿਸੇ ਕੋਈ ਹੋਰ ਕੰਮ ਕਰਦੇ ਸੀਗੇ। ਤੇ ਬਾਅਦ ਚ ਗੱਲਾਂ ਹੋਣ, ਜਦੋਂ ਤੁਹਾਡੀ ਬਦਲੀ ਹੋਵੇ ਜਾਂ ਕੋਈ ਤੁਸੀਂ ਕਿਤੇ ਹੋਰ ਤਰੱਕੀ ਕਰਕੇ ਜਾਓ, ਤਾਂ ਲੋਕ ਗੱਲਾਂ ਕਰਨ, ਯਾਰ ਇਸ ਕੁਰਸੀ ਤੇ ਇੱਕ ਬੰਦਾ ਬੈਠਾ ਹੁੰਦਾ ਸੀ, ਉਹ ਆਇਆ ਸੀ ਤਾਂ ਉਹਨੇ ਯਾਰ ਲੋਕਾਂ ਦੀ ਬੜੀ ਸੇਵਾ ਕੀਤੀ ਸੀ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਾਂ ਕਈ ਕਰਮਚਾਰੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਤਰੱਕੀ ਜਾਂ ਬਦਲੀ ਹੋਣ ਤੇ ਲੋਕ ਅਫਸੋਸ ਕਰਦੇ ਆ ਕਿ ਯਾਰ ਜਾਣਾ ਨਹੀਂ ਚਾਹੀਦਾ ਸੀ। ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਕੁਰਸੀ ਦਾ ਇੰਨਾ ਮਿਸਯੂਜ਼ ਕਰਨਾ ਹੁੰਦਾ ਕਿ ਉਹਨਾਂ ਦੇ ਬਦਲੀ ਹੋਣ ਤੇ ਲੋਕ ਅਖੰਡ ਪਾਠ ਵੀ ਖੁਲ੍ਹਾਉਂਦੇ ਆ ਵੀ ਸ਼ੁਕਰ ਹੈ ਯਾਰ ਖਹਿੜਾ ਛੁੱਟਿਆ। ਕਈਆਂ ਨੇ ਕੁਰਸੀਆਂ ਬਦਨਾਮ ਕੀਤੀਆਂ, ਸੁਖਬੀਰ ਬਾਦਲ ਹੋਰੀਂ ਇਹਨਾਂ ਚੋਂ ਨੇ। ਹਾਂ, ਸਾਰੇ ਇਹ ਕੈਪਟਨ ਅਮਰਿੰਦਰ ਜੀ, ਉਹ ਸਾਰੇ ਉਹੀ ਨੇ। ਦੱਸੋ, ਉਹ ਹੁਣ ਉਹ ਫੇਰ ਆ ਗਿਆ, ਜੋਗੀ ਉੱਤਰ ਪਹਾੜੋਂ ਆਇਆ, ਫੇਰ ਆ ਗਿਆ। ਹੁਣ 4 ਸਾਲਾਂ ਬਾਅਦ ਆ ਜਾਂਦੇ ਨੇ, ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਅਸੀਂ। ਖਰਾਬ ਕਿਹਨੇ ਕੀਤਾ ਸੀ ਪੰਜਾਬ? ਅਸੀਂ ਕੀਤਾ ਸੀ? ਅਸੀਂ ਤਾਂ ਚੰਗੇ ਭਲੇ ਕਿਸੇ ਕੋਈ ਹੋਰ ਕੰਮ ਕਰਦੇ ਸੀਗੇ। ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ ਸੀ, ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀ। ਹੁਣ ਕਹਿੰਦੇ ਪੰਜਾਬ ਠੀਕ ਕਰਾਂ, ਕਿਹੜਾ ਪੰਜਾਬ ਠੀਕ ਕਰੋਗੇ? ਬਸ ਕਰੋ, ਤੁਹਾਡਾ ਠੀਕ ਕੀਤਾ ਹੋਇਆ ਹਜੇ ਤੱਕ ਠੀਕ ਨਹੀਂ ਹੋ ਰਿਹਾ। ਸੋ ਪੋਜ਼ਿਟਿਵ ਥਿੰਕਿੰਗ ਰੱਖਣੀ ਹੈ ਤੇ ਦੇਸ਼ ਲਈ, ਸੂਬੇ ਲਈ 100% ਸੇਵਾਵਾਂ ਦੇਣੀਆਂ ਨੇ। ਤੇ ਬਾਅਦ ਚ ਗੱਲਾਂ ਹੋਣ, ਜਦੋਂ ਤੁਹਾਡੀ ਬਦਲੀ ਹੋਵੇ ਜਾਂ ਕੋਈ ਤੁਸੀਂ ਕਿਤੇ ਹੋਰ ਤਰੱਕੀ ਕਰਕੇ ਜਾਓ, ਤਾਂ ਲੋਕ ਗੱਲਾਂ ਕਰਨ, ਯਾਰ ਇਸ ਕੁਰਸੀ ਤੇ ਇੱਕ ਬੰਦਾ ਬੈਠਾ ਹੁੰਦਾ ਸੀ, ਉਹ ਆਇਆ ਸੀ ਤਾਂ ਉਹਨੇ ਯਾਰ ਲੋਕਾਂ ਦੀ ਬੜੀ ਸੇਵਾ ਕੀਤੀ ਸੀ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਾਂ ਕਈ ਕਰਮਚਾਰੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਤਰੱਕੀ ਜਾਂ ਬਦਲੀ ਹੋਣ ਤੇ ਲੋਕ ਅਫਸੋਸ ਕਰਦੇ ਆ ਕਿ ਯਾਰ ਜਾਣਾ ਨਹੀਂ ਚਾਹੀਦਾ ਸੀ। ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਕੁਰਸੀ ਦਾ ਇੰਨਾ ਮਿਸਯੂਜ਼ ਕਰਨਾ ਹੁੰਦਾ ਕਿ ਉਹਨਾਂ ਦੇ ਬਦਲੀ ਹੋਣ ਤੇ ਲੋਕ ਅਖੰਡ ਪਾਠ ਵੀ ਖੁਲ੍ਹਾਉਂਦੇ ਆ ਵੀ ਸ਼ੁਕਰ ਹੈ ਯਾਰ ਖਹਿੜਾ ਛੁੱਟਿਆ। ਕਈਆਂ ਨੇ ਕੁਰਸੀਆਂ ਬਦਨਾਮ ਕੀਤੀਆਂ, ਸੁਖਬੀਰ ਬਾਦਲ ਹੋਰੀਂ ਇਹਨਾਂ ਚੋਂ ਨੇ। ਹਾਂ, ਸਾਰੇ ਇਹ ਕੈਪਟਨ ਅਮਰਿੰਦਰ ਜੀ, ਉਹ ਸਾਰੇ ਉਹੀ ਨੇ। ਦੱਸੋ, ਉਹ ਹੁਣ ਉਹ ਫੇਰ ਆ ਗਿਆ, ਜੋਗੀ ਉੱਤਰ ਪਹਾੜੋਂ ਆਇਆ, ਫੇਰ ਆ ਗਿਆ। ਹੁਣ 4 ਸਾਲਾਂ ਬਾਅਦ ਆ ਜਾਂਦੇ ਨੇ, ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਅਸੀਂ। ਖਰਾਬ ਕਿਹਨੇ ਕੀਤਾ ਸੀ ਪੰਜਾਬ? ਅਸੀਂ ਕੀਤਾ ਸੀ? ਅਸੀਂ ਤਾਂ ਚੰਗੇ ਭਲੇ ਕਿਸੇ ਕੋਈ ਹੋਰ ਕੰਮ ਕਰਦੇ ਸੀਗੇ। ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ ਸੀ, ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀ।
ਹੁਣ ਕਹਿੰਦੇ ਪੰਜਾਬ ਠੀਕ ਕਰਾਂ। ਕਿਹੜਾ ਪੰਜਾਬ ਠੀਕ ਕਰੋਗੇ? ਬਸ ਕਰੋ, ਤੁਹਾਡਾ ਠੀਕ ਕੀਤਾ ਹੋਇਆ ਹਜੇ ਤੱਕ ਠੀਕ ਨਹੀਂ ਹੋ ਰਿਹਾ। ਸੋ ਪੋਜ਼ਿਟਿਵ ਥਿੰਕਿੰਗ ਰੱਖਣੀ ਹੈ ਤੇ ਦੇਸ਼ ਲਈ, ਸੂਬੇ ਲਈ 100% ਸੇਵਾਵਾਂ ਦੇਣੀਆਂ ਨੇ।